ਅੱਜ ਦੇ ਦਿਨ ਦਾ ਕਹਿੰਦੇ ਸੁਪਰ ਫਾਈਨਲ। ਆਓ ਏਕਮ ਫਤਾਹਪੁਰੀਆ ਤੇ ਖੀਰਾਂ ਵਾਲੀਆ ਬੁਲਟ, ਦੋ ਖਿਡਾਰੀਆਂ ਦੇ ਦਰਮਿਆਨ ਦੁਨੀਆ ਦੇ ਵਿੱਚ ਹੁੱਲੇ ਹੁਲਾਰੇ ਆ ਅੱਜ ਦੇ ਦਿਨ ਦਾ ਟੌਪ ਨੌਚ, ਪਰ ਖੀਰਾਂ ਵਾਲੀਏ ਬੁਲਟ ਨੂੰ ਲੋਕੀ
ਨਾਲ ਕਹਿੰਦੇ ਫਕਰ ਝੰਡੇ ਦਾ ਹਰਦੇਵ ਸਿੰਘ ਔਰ ਨਾਲ ਏਕਮ ਅੱਜ ਦਾ ਸਮੇਂ ਦਾ ਕਹਿੰਦੇ ਬਟੇ ਕੱਢ ਹੈ ਦੱਗੋ ਵਾਲਾ ਸ਼ਰਨਾ ਆ ਏਕਮ ਤੇ ਨਡਾਲੇ ਵਾਲਾ, ਨਡਾਲੇ ਵਾਲਾ, ਨਡਾਲੇ ਵਾਲਾ।
ਬਾਤ ਹੈ।
ਏ ਚੱਕ।
ਪਰਮਾਤਮਾ ਨੇ ਕੀ ਭਰਿਆ ਇਹ ਤੇ ਉਹੀ ਉਹ ਜਾਣਦਾ ਹੈ, ਪਰ ਲੋਕ ਇਹਦੀਆਂ ਸਿਫਤਾਂ ਕਰਦੇ ਆ ਏਕਮ ਤੇ
ਚੱਕ
ਰੱਖ। ਖੀਰਾਂ ਵਾਲੀਆ ਥੋੜਾ ਗਰਮੀ ਦੇ ਵਿੱਚ ਆਇਆ। ਨੰਬਰ ਰੇਡਰ ਦਾ, ਨੰਬਰ ਕਹਿੰਦੇ ਧਾਵੀ ਦਾ, ਨੰਬਰ ਕਹਿੰਦੇ ਖੀਰਾਂ ਵਾਲੀਏ ਦਾ।
ਏ ਪੜਾਕੇ ਏ
ਕਿਆ ਬਾਤ।
ਬੋਟ ਨੂੰ ਦਿੱਤਾ ਗਿਆ, ਨੋਟ ਕਰਿਓ। ਆਓ ਡੰਡਾ ਬਾਜ ਖੇਡ ਕਬੱਡੀ ਦਾ ਸੰਦੀਪ ਦੋਦੇ ਵਾਲਾ, ਚਾਰ ਜਾਫੀ ਤਿਆਰ ਹੈ। ਗੁਰਦਿੱਤ ਹੋ ਨੇੜੇ, ਕਰ ਚੈੱਕ, ਹੋ ਨੇੜੇ, ਹੋ ਨੇੜੇ, ਆ ਬੱਲੇ ਬੱਲੇ ਸਿਰਾ ਹੋਣ ਲੱਗਾ। ਆਓ ਕਬੱਡੀ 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 ਕਬੱਡੀ, ਇੱਥੇ ਇੱਥੇ ਆਓ ਘੁੰਮ ਗਏ ਰਵਾਲ।
ਇੱਕ ਮੈਦਾਨ ਦੇ ਵਿੱਚ ਹੈ ਫੱਕਰ ਝੰਡੇ ਦੀ ਗਰਾਊਂਡ। ਦੋਨੋਂ ਟੀਮਾਂ ਫੱਕਰ ਝੰਡੇ ਦੀਆਂ, ਅੱਜ ਦੇ ਕਬੱਡੀ ਕੱਪ ਦੀਆਂ ਮੇਜ਼ਬਾਨ ਨਗਰ ਦੀਆਂ ਟੀਮਾਂ। ਇੱਕ ਟੀਮ ਕਹਿੰਦੇ ਹਰਦੇਵ ਦੀ ਹੈ, ਇੱਕ ਟੀਮ ਸੋਨੀ ਦੀ ਹੈ। ਆਓ ਸਾਹਮਣੇ ਕਬੱਡੀ, ਆਓ ekam fatahpur ਏਕਮ, ਪਰ ਪੁੱਠੇ ਹੱਥ ਮਾਰਦਾ
ਜਿਹੜੇ ਜਿਹੜੇ ਮਾਲੇ ਨੂੰ ਪਿਆਰ ਕਰਦੇ ਇੱਕ ਵਾਰੀ।
ਮੀਰਪੁਰੀ ਏਕਮ ਦੇ ਤੇ ਜਟਾਣਿਆਂ ਵਾਲੇ ਕੁਲਵੀਰ ਦੇ ਪਿੰਡਾਂ ਦਾ ਮੇਲਾ ਖੇਡਿਆ ਜਾ ਰਿਹਾ ਹੈ।
ਆ ਟੱਕਰਾ ਟੱਕਰਾ ਟੱਕਰਾ, ਆਓ ਟੱਕਰੋ ਮਾਝੇ ਤੇ ਮਾਲਵੇ ਦੀ, ਮਾਝੇ ਤੇ ਮਾਲਵੇ ਦੀ, ਇੱਥੇ ਇੱਥੇ।
ਇੱਥੇ।